ਜਿਹੜਾ ਸਕੂਲ ਦੇ ਵਿੱਚ ਸਟਾਰਟ ਕਰਵਾਇਆ ਗਿਆ ਤੇ
ਅੱਜ ਜਗਤ ਜੋਤੀ ਸਕੂਲ ਵੱਲੋਂ ਨਵੇਂ ਸਾਲ ਦੀ ਸ਼ੁਰੂਆਤ, ਨਵਾਂ ਸੈਸ਼ਨ ਜਿਹੜਾ ਹੈ ਉਹ ਸਟਾਰਟ ਹੋ ਰਿਹਾ ਐਜੂਕੇਸ਼ਨ ਦਾ। ਸੋ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਇਹਦੀ ਸ਼ੁਰੂਆਤ ਕੀਤੀ ਹੈ। ਹਰ ਸਾਲ ਹੀ ਇਹ ਜਦੋਂ ਨਵਾਂ ਸੈਸ਼ਨ ਸਟਾਰਟ ਕਰਦੇ ਨੇ, ਉਦੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਨੇ। ਸੋ ਅੱਜ ਵੀ ਸੁਖਮਨੀ ਸਾਹਿਬ ਦਾ ਪਾਠ, ਕੀਰਤਨ ਹੋਏ ਨੇ। ਸੋ ਮੈਂ ਸਮਝਦਾ ਜਿਹੜਾ ਇਹ ਸਕੂਲ ਹੈ, ਸਾਡੇ ਸ਼ਹਿਰ ਦਾ ਲੀਡਿੰਗ ਸਕੂਲ ਆ। ਸੋ ਇਸ ਸਕੂਲ ਨੇ ਬਹੁਤ ਤਰੱਕੀ ਕੀਤੀ ਆ, ਬਹੁਤ ਕੁਆਲਿਟੀ ਐਜੂਕੇਸ਼ਨ ਜਿਹੜੀ ਆ ਉਹ ਬੱਚਿਆਂ ਨੂੰ ਦਿੱਤੀ ਆ। ਮੈਂ ਸਮਝਦਾ ਵੀ ਸਕੂਲ ਜਿਹੜੇ ਨੇ ਸਮਾਜ ਦੇ ਹਰ, ਜਿਸ ਤਰ੍ਹਾਂ ਸਾਡਾ ਰਾਣੀ ਕਾ ਬਾਗ ਆ, ਇੱਥੇ ਸਕੂਲ ਆ, ਇਹ ਸਕੂਲ ਦੇ ਬੱਚੇ ਜਿਹੜੇ ਨੇ ਇੱਥੋਂ ਐਜੂਕੇਸ਼ਨ ਲੈ ਕੇ ਚੰਗੇ ਚੰਗੇ ਫੀਲਡ 'ਚ ਗਏ ਨੇ, ਆਈ ਪੀ ਐਸ ਵੀ ਬਣੇ ਨੇ, ਡਾਕਟਰ ਵੀ ਬਣੇ ਨੇ, ਇੰਜੀਨੀਅਰ ਵੀ ਬਣੇ ਨੇ। ਸੋ ਮੈਂ ਪਰਮਾਤਮਾ ਦੇ ਚਰਨਾਂ 'ਚ ਇਹੋ ਹੀ ਅਰਦਾਸ ਕਰਨਾ, ਕਿਉਂਕਿ ਅੱਜ ਬੜਾ ਸ਼ੁਭ ਦਿਨ ਆ, ਹੁਣੇ ਹੀ ਭੋਗ ਪਏ ਨੇ। ਸੋ ਅੱਜ ਦੇ ਦਿਨ ਇਹੋ ਅਰਦਾਸ ਕਰਨੇ ਆ ਕਿ ਸਕੂਲ ਹੋਰ ਵੀ ਤਰੱਕੀ ਕਰੇ। ਸੋ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਤੇ ਹੋਈ ਹੈ। ਮੈਂ ਸਮਝਦਾ ਸਕੂਲ ਦੇ ਬੱਚੇ ਜਿਹੜੇ ਨੇ ਹੋਰ ਕੁਆਲਿਟੀ ਐਜੂ ਲੈ ਐਜੂਕੇਸ਼ਨ ਲੈ ਕੇ ਚੰਗੇ ਚੰਗੇ ਫੀਲਡ 'ਚ ਜਾਣ, ਡਾਕਟਰ ਬਣਨ, ਇੰਜੀਨੀਅਰ ਬਣਨ, ਆਈਏਐਸ ਬਣਨ, ਆਈਪੀਐਸ ਬਣਨ, ਆਈਆਰਐਸ ਬਣਨ। ਸੋ ਮੈਨੂੰ ਪੂਰੀ ਆਸ ਹੈ, ਜਿਸ ਤਰ੍ਹਾਂ ਮੈਨੇਜਮੈਂਟ ਮਿਹਨਤ ਕਰ ਰਹੀ ਹੈ, ਸਾਡੇ ਪੁਰੀ ਸਾਹਿਬ ਮੁਕੇਸ਼ ਪੁਰੀ ਜੀ, ਉਹਨਾਂ ਦਾ ਸਾਰਾ ਪਰਿਵਾਰ ਹੀ, ਜਿਨ੍ਹਾਂ ਦੀ ਸੋਚ ਹੀ ਐਜੂਕੇਸ਼ਨ ਪ੍ਰਤੀ ਹੈ, ਬਹੁਤ ਚੰਗੀ, ਬਹੁਤ ਕੁਆਲਿਟੀ ਐਜੂਕੇਸ਼ਨ ਇਸ ਸਕੂਲ ਵੱਲੋਂ ਸ਼ਹਿਰ 'ਚ ਦਿੱਤੀ ਜਾ ਰਹੀ ਹੈ। ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਨਾ, ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ।